ਸੁਖਵੀਰ ਬਾਦਲ ਕੋਲੇ ਗੰਨੇ ਵਾਲੇ ਚਲੇਗੇ ਜੋ ਡਿਪਟੀ ਸੀਐਮ ਸੀ ਵੀ ਗੰਨੇ ਦਾ ਸਾਡਾ ਪੇਮੈਂਟ ਨਹੀਂ ਹੋ ਰਹੀ ਕਹਿੰਦਾ ਹਾਂ ਮੈਨੂੰ ਪਤਾ ਹੈ ਗੰਨਾ ਬੀਜਣਾ ਵੀ ਬਹੁਤ ਔਖਾ ਹੈ ਉਹ ਕਹਿੰਦਾ ਕਿ ਕਿਵੇਂ ਕਹਿੰਦੇ ਦੇਖ ਲਓ ਗੁੜ ਦੀਆਂ ਛੋਟੇ ਛੋਟੇ ਢਲੀਆਂ ਕਰਕੇ ਆਏ ਧਰਤੀ ਚ ਐ ਦੱਬਣੀਆਂ ਉਹ ਉਹਦੀ ਮੋੜਿਆ ਕਹਿੰਦੇ ਛੱਡੋ ਪਰੇ ਰਹਿਣ ਦਿਓ ਮੁਆਵਜ਼ੇ ਨੂੰ ਪਹਿਲਾਂ ਇਹਨੂੰ ਇਹ ਤਾਂ ਪਈ ਹੀ ਤਾਂ ਪਤਾ ਨਹੀਂ ਵੀ ਕੰਨਾ ਬੀਜਿਆ ਕਿਵੇਂ ਜਾਂਦਾ ਉਹ ਤਾਂ ਪਤਾ ਹੋਵੇ ਕਦੇ ਖੇਤ ਗਿਆ ਹੋਵੇ ਹਰਸਿਮਰਤ ਕੌਰ ਕਿਤੇ ਚਲੀ ਗਈ ਮੁਆਵਜ਼ਾ ਦੇਣ ਚ ਨਹੀਂ ਰ ਸਰਦੂਰਗੜ ਕੋਲ ਚ ਨਹੀਂ ਰ ਉਹਦਾ ਹਲਕਾ ਪੈਂਦਾ ਬਠਿੰਡਾ ਉੱਥੇ ਕੋਈ ਹੜਾ ਆਗੇ ਸੀਗੇ ਤੇ ਜੇ ਮੁਆਵਜ਼ਾ ਦੇਣ ਚੱਲੇਗੀ ਇੱਕ ਇੱਕ ਬੰਦਾ ਕਹਿੰਦਾ ਮੇਰੇ 2 ਕਿੱਲੇ ਹਰੀਆਂ ਮਿਰਚਾਂ ਮਾਰੀਆਂ ਗਈਆਂ ਉਹ ਆਵਜ਼ਾ ਦਿਓ ਜੀ ਉਹਨੇ ਪੁੱਛ ਲਿਆ ਸਰਪੰਚ ਨੂੰ ਹਰੀਆਂ ਮਿਰਚਾਂ ਕੀ ਭਾਅ ਵਿਕਦੀਆਂ ਉਹ ਕਹਿੰਦੀ ਹਰੀਆਂ ਉਹ ਕਹਿੰਦਾ ਹਰੀਆਂ ਮਿਰਚਾਂ 25-2600 ਵਿਕ ਜਾਂਦੀਆਂ ਲਾਲ ਵਿਕ ਜਾਂਦੀਆਂ 5500 6000 ਤੱਕ ਕਹਿੰਦੀ ਫਿਰ ਕੰਮਲੇ ਹੋ ਤੁਸੀਂ ਤੁਸੀਂ ਹਰੀਆਂ ਕਿਉਂ ਬੀਜਦੇ ਤੁਸੀਂ ਲਾਲੀ ਵੀ ਬੀਜਿਆ ਕਰੋ ਲੈ ਹੁਣ ਕਿਵੇਂ ਬਦਲ ਕਿਵੇਂ ਦੱਸੀ ਉਹਨੂੰ ਵੀ ਹਰੀਆਂ ਤੋਂ ਲਾਲ ਬਣਦੀਆਂ ਨੇ ਨਹੀਂ ਪਤਾ ਨਾ ਜੀ ਸਮੱਸਿਆਵਾਂ ਦਾ ਨਹੀਂ ਪਤਾ ਗੱਲਾਂ ਸਹੀ ਲੱਗ ਰਹੀਆਂ ਨੇ ਸੱਚੀਆਂ ਲੱਗ ਰਹੀਆਂ ਨੇ ਤਾੜੀਆਂ ਮਾਰ ਕੇ ਥੋੜਾ ਹੌਸਲਾ ਵਧਾਓ ਦੱਸ ਦਿਓ ਜਿਆਦਾ ਟਾਈਮ ਤਾਂ ਨਹੀਂ ਲੈ ਰਿਹਾ ਆਪਾਂ ਜੰਦਰਾਂ ਵਾਲੇ ਪਾਸੋਂ ਲੰਘ ਜੰਨੇ ਆਂ ਹਾਂ ਆਪਣਾ ਕੀ ਜਾ ਕੇ ਉੱਥੇ ਵੀ ਸੱਚ ਬੋਲਣਾ ਹੈ ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੁੰਦਾ ਉਹਨੂੰ ਇੱਕ ਵਾਰੀ ਬੋਲ ਕੇ ਦੁਬਾਰੇ ਯਾਦ ਨਹੀਂ ਰੱਖਣਾ ਪੈਂਦਾ ਜਦੋਂ ਬੋਲੋਗੇ ਸੱਚ ਹੀ ਬੋਲੋਗੇ ਬਸ ਸੋ ਇਹ ਤਾਂ ਮੈਂ ਸੁਣਾ ਰਿਹਾ ਕਿਉਂਕਿ ਭਗਤ ਕਬੀਰ ਜੀ ਇਹ ਗੱਲਾਂ ਕਹਿੰਦੇ ਰਹੇ ਨੇ ਕਿ ਜਿਹੜੇ ਉੱਚੇ ਕਹਾਉਂਦੇ ਆਪਣੇ ਆਪ ਨੂੰ ਉਹਨਾਂ ਨੂੰ ਨੀਵਿਆਂ ਤੋਂ ਸਿੱਖਣਾ ਪਊਗਾ ਨੀਵਿਆਂ ਦੇ ਨਾਲ ਨਿਭਾਉਣੀ ਪਊਗੀ ਹਾਂ ਮੈਂ ਨੀਵਾ ਮੇਰਾ ਮੁਰਸ਼ਿਦ ਉੱਚਾ ਅਸੀਂ ਉੱਚਿਆਂ ਦੇ ਸੰਗ ਲਈ ਸਦਕੇ ਜਾਈਏ ਉਹਨਾਂ ਉੱਚਿਆਂ ਦੇ ਜਿਨ੍ਹਾਂ ਨੀਵਿਆਂ ਸੰਗ ਨਿਭਾਈ ਸੋਹਣੀ ਸੂਰਤ ਤੇ ਆਸ਼ਿਕ ਹੋਣਾ ਕਾਦੀ ਹੈ ਵਡਿਆਈ ਸੋਹਣੀ ਸੂਰਤ ਤੇ ਆਸ਼ਿਕ ਹੋਣਾ ਕਾਦੀ ਹੈ ਵਡਿਆਈ ਆਸ਼ਿਕ ਹੋ ਤੂੰ ਉਸ ਸੋਹਣੇ ਦਾ ਜਿਸ ਇਹ ਸ਼ਕਲ ਬਣਾਈ ਪਾਰਟੀ ਵੱਲੋਂ ਮੇਰੀ ਮੈਰਾ ਹੁਕਮ ਲੱਗਿਆ ਮੈਨੂੰ ਹੁਕਮ ਲੱਗਿਆ ਪਾਰਟੀ ਵੱਲੋਂ ਕਿ ਤੁਹਾਡੀ ਪ੍ਰਧਾਨਗੀ ਚ ਅਸੀਂ ਤੁਹਾਡੀ ਗਵਾਈ ਚ ਅਸੀਂ ਜਲੰਧਰ ਲੜਨੀ ਹੈ ਜੇ ਤੁਹਾਡਾ ਕੋਈ ਦੋਸਤ ਮਿੱਤਰ ਰਿਸ਼ਤੇਦਾਰ ਜਲੰਧਰ ਬੈਠਾ ਸਾਨੂੰ ਐਡਰੈਸ ਦੇ ਦਿਓ ਤੁਸੀਂ ਕਹਿ ਦਿਓ ਚੰਗੇ ਵਾਸਤੇ ਕਹਿੰਦੇ ਆ ਚੰਗੇ ਲੱਗਦੇ ਆ ਕੰਮ ਚੰਗੇ ਲੱਗੇ ਵੋਟ ਪਾ ਦਿਓ ਜੇ ਲੱਗਿਆ ਕਿ ਇਹਨਾਂ ਯਾਰੇ ਤਾਂ ਹੋਰ ਹੀ ਕੁਝ ਐ ਤਾਂ ਤਾਂ ਇਹ ਚੰਗੇ ਨਹੀਂ ਹੈਗੇ ਬੋਰਨਾ ਪਾਇ ਕੋਈ ਗੱਲ ਨਹੀਂ ਕਿਉਂਕਿ ਵੋਟਾਂ ਪੈਣੀਆਂ ਨਾ ਪੈਣੀਆਂ ਹਾਰਨਾ ਜਿੱਤਣਾ ਚੱਲਦਾ ਰਹਿੰਦਾ ਪਰ ਘਟੂ ਘਟ ਤੁਹਾਡੀ ਨੀਅਤ ਦੇ ਵਿੱਚ ਖੋਟ ਨਹੀਂ ਆਉਣਾ ਚਾਹੀਦਾ ਬਸ ਨੀਤ ਸਾਫ਼ ਹੋਣੀ ਚਾਹੀਦੀ ਹੈ ਸੋ ਸੱਚੀ ਨੀਅਤ ਨਾਲ ਮੈਂ ਜਾਊਂਗਾ ਉੱਥੇ ਮੈਂ ਅੱਜ ਹੀ ਚਲੇ ਆਂ ਕਰ ਲੈ ਲੈਣਾ ਮੈਂ ਰੈਂਟ ਤੇ ਉੱਥੇ ਕਿਰਾਏ ਤੇ ਸੁਮਰੂਰ ਵੀ ਕਿਰਾਏ ਤੇ ਚੱਲ ਰਿਹਾ ਕਿਰਾਏ ਤੇ ਲੈਣਾ ਕੀ ਉੱਥੇ ਹੈ ਕਿਰਾਏ ਦੇ ਕਰ ਲੈਣਾ ਲੈਣਾ ਇਹ ਨਹੀਂ ਹੈਗਾ ਵੀ 10 ਜੁਲਾਈ ਤੱਕ ਹੀ ਹੈ ਫਿਰ ਉੱਥੇ ਹੀ ਰਹਿ ਆਉਂ ਉਹ ਘਰ ਹਫ਼ਤੇ 'ਚ 2 ਜਾਂ 3 ਦਿਨ ਮਾਝੇ ਤੇ ਦੁਆਬੇ ਦਾ ਆਫਿਸ ਬਣ ਜਾਊਗਾ ਮੈਂ ਆ ਕੇ ਉੱਥੇ ਰਿਆ ਕਰੂੰਗਾ ਚੰਡੀਗੜ੍ਹ ਜਾਣ ਦੀ ਲੋੜ ਹੀ ਨਹੀਂ ਜਲੰਧਰ ਆ ਜਾਓ ਆਹ 2 ਦਿਨ ਮੁੱਖ ਮੰਤਰੀ ਉੱਥੇ ਬੈਠੂਗਾ ਅਫਸਰਾਂ ਸਮੇਤ